ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ guruarjan Sahib Ji ਦੇ ਇੱਕ ਸ਼ਬਦ "Rakha Ek Hamara Suami" ਤੇ ਗੱਲ ਕਰ ਰਹੇ ਹਾਂ। ਇਹ raag bhairao ਵਿੱਚ ਹੈ।
ਹਾਂਜੀ।
ਤੇ ਇਸ ਦਾ ਮਤਲਬ ਕੇਂਦਰੀ ਭਾਵ ਇਹੀ ਹੈ ਕਿ ਪਰਮਾਤਮਾ ਹੀ ਅਸਲ ਰਖਵਾਲਾ ਤੇ ਉਹ ਸਭ ਦੇ ਦਿਲਾਂ ਦੀ ਜਾਣਦਾ ਹੈ।
ਹੂੰ।
ਅੱਜ ਆਪਾਂ ਇਹੀ ਵੇਖਣਾ ਹੈ ਕਿ ਇਹ ਸੋਝੀ, ਇਹ ਸਮਝ ਕਿਵੇਂ ਸਾਡੇ ਡਰ ਤੇ ਚਿੰਤਾ ਘਟਾ ਸਕਦੀ ਹੈ, ਇੱਕ ਤਰ੍ਹਾਂ ਨਾਲ ਮਾਨਸਿਕ ਸ਼ਾਂਤੀ ਦਾ ਇੱਕ ਜ਼ਰੀਆ।
ਹਾਂ, ਤੇ ਇਹ ਦੇਖਣਾ ਬੜਾ ਦਿਲਚਸਪ ਹੈ ਕਿ ਕਿਵੇਂ ਅਧਿਆਤਮਕ ਵਿਸ਼ਵਾਸ ਨੂੰ ਨਾ ਸਿੱਧਾ ਮਾਨਸਿਕ ਸਕੂਨ ਨਾਲ ਜੋੜਿਆ ਗਿਆ ਇੱਥੇ।
ਬਿਲਕੁਲ, ਜਿਵੇਂ ਸ਼ਬਦ ਦੀ ਰਹਾਉ ਵਾਲੀ ਤੁਕ ਹੈ, "Rakha Ek Hamara Suami, ਸਗਲ ਘਟਾ ਕਾ ਅੰਤਰਜਾਮੀ।"
ਹਾਂਜੀ।
ਮਤਲਬ ਸਾਫ਼ ਹੈ, ਇੱਕੋ ਇੱਕ ਮਾਲਕ ਹੈ, ਉਹੀ ਰੱਖਿਆ ਕਰਨ ਵਾਲਾ ਹੈ ਤੇ ਉਹ ਸਾਰੇ ਦਿਲਾਂ ਦੀ ਅੰਦਰ ਦੀ ਗੱਲ ਜਾਣਦਾ ਹੈ।
ਹਾਂ, ਸਿਰਫ ਰਾਖਾ ਹੀ ਨਹੀਂ, ਸਗੋਂ ਅੰਤਰਜਾਮੀ ਵੀ। ਇਹ ਬਹੁਤ ਅਹਿਮ ਨੁਕਤਾ ਹੈ ਕਿ ਉਹ ਜਾਣਦਾ ਹੈ ਕਿ ਸਾਡੇ ਅੰਦਰ ਕੀ ਚੱਲ ਰਿਹਾ ਹੈ।
ਹਾਂਜੀ। ਤੇ ਫਿਰ ਇਸ ਸਮਝ ਦਾ ਅਸਰ ਕੀ ਹੁੰਦਾ ਹੈ, ਉਹ ਅਗਲੀਆਂ ਤੁਕਾਂ ਚੋਂ ਪਤਾ ਲੱਗਦਾ ਹੈ। ਇਹ ਸਿਰਫ ਕੋਈ ਖਿਆਲ ਨਹੀਂ ਹੈ।
ਸਹੀ ਗੱਲ, ਜਿਵੇਂ ਅੱਗੇ ਆਉਂਦਾ ਹੈ, ਉਠਤ ਸੁਖੀਆ, ਬੈਠਤ ਸੁਖੀਆ, ਭਉ ਨਹੀਂ ਲਾਗੈ, ਜਾਂ ਐਸੇ ਬੁੱਝੀਆ।
ਜਦੋਂ ਬੰਦਾ ਇਸ ਤਰ੍ਹਾਂ ਸਮਝ ਜਾਂਦਾ ਹੈ ਨਾ, ਜਾਂ ਐਸੇ ਬੁੱਝੀਆ।
ਹਾਂਜੀ, ਜਦੋਂ ਇਹ ਗੱਲ ਬੁੱਝ ਲੈਂਦਾ ਹੈ।
ਹਾਂ, ਤਾਂ ਉਹ ਉੱਠਦਿਆਂ ਬੈਠਦਿਆਂ, ਮਤਲਬ ਹਰ ਵੇਲੇ ਸੁਖੀ ਰਹਿੰਦਾ ਹੈ। ਤੇ ਖਾਸ ਗੱਲ, ਭੌ ਨਹੀਂ ਲੱਗੈ, ਡਰ ਨੇੜੇ ਨਹੀਂ ਆਉਂਦਾ।
ਬਿਲਕੁਲ, ਡਰ ਦੂਰ ਹੋ ਜਾਂਦਾ ਹੈ। ਪਰ ਇਹ ਬੁੱਝੀਆ, ਇਹ ਸਮਝਣਾ ਕਿ ਇਹ ਸਿਰਫ ਦਿਮਾਗੀ ਕਸਰਤ ਹੈ?
ਹਾਂ, ਇਹੀ ਸਵਾਲ ਹੈ।
ਮੈਨੂੰ ਲੱਗਦਾ ਹੈ ਇਹ ਉਸ ਤੋਂ ਡੂੰਘੀ ਗੱਲ ਹੈ। ਇਹ ਅੰਦਰ ਦਾ ਅਹਿਸਾਸ ਹੈ ਤੇ ਇਹ ਅਹਿਸਾਸ ਕਿਵੇਂ ਜ਼ਿੰਦਗੀ ਬਦਲਦਾ ਹੈ, ਉਹ ਦੇਖੋ ਅਗਲੀ ਤੁਕ 'ਚ।
ਅੱਛਾ।
ਸੋਏ ਅਚਿੰਤਾ ਜਾਗੇ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਜਦੋਂ ਪੱਕਾ ਪਤਾ ਲੱਗ ਗਿਆ ਕਿ ਪ੍ਰਭੂ ਹਰ ਥਾਂ ਹੈ, ਜਹਾਂ ਕਹਾਂ ਵਰਤੰਤਾ, ਫਿਰ ਚਿੰਤਾ ਦੀ ਤਾਂ ਕੋਈ ਗੁੰਜਾਇਸ਼ ਹੀ ਨਹੀਂ ਰਹਿੰਦੀ।
ਹਾਂ, ਮਤਲਬ ਸੌਂਦਿਆਂ ਹੋਇਆਂ ਵੀ ਚਿੰਤਾ ਨਹੀਂ, ਜਾਗਦਿਆਂ ਹੋਇਆਂ ਵੀ ਚਿੰਤਾ ਨਹੀਂ।
ਬਿਲਕੁਲ, ਅਚਿੰਤ ਹੋ ਜਾਂਦਾ ਹੈ ਬੰਦਾ। ਇਹ ਜਿਹੜੀ ਅੱਜ ਕੱਲ੍ਹ ਦੀ ਐਂਗਜ਼ਾਇਟੀ ਹੈ ਨਾ, ਇਹ ਉਸ ਦਾ ਇਲਾਜ ਹੈ, ਕਿਉਂਕਿ ਕੋਈ ਥਾਂ ਉਸ ਰਖਵਾਲੇ ਤੋਂ ਬਾਹਰ ਹੈ ਹੀ ਨਹੀਂ।
ਵਾਕਈ, ਇਹ ਵਿਚਾਰ ਕਿ ਉਹ ਹਰ ਥਾਂ ਹੈ, ਸਾਰੀ ਚਿੰਤਾ ਨੂੰ ਜੜ੍ਹੋਂ ਹੀ ਖਤਮ ਕਰ ਦਿੰਦਾ ਹੈ। ਤੇ ਅੰਤ ਵਿੱਚ ਫੇਰ ਗੁਰੂ ਸਾਹਿਬ ਸਿੱਟਾ ਕੱਢਦੇ ਨੇ।
ਹਾਂਜੀ।
ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਕਹੁ ਨਾਨਕ ਗੁਰ ਮੰਤਰ ਦ੍ਰਿੜਾਇਆ।
ਹਾਂ, ਇੱਥੇ ਗੁਰ ਮੰਤਰ ਦ੍ਰਿੜਾਇਆ ਬਹੁਤ ਖਾਸ ਹੈ।
ਹਾਂਜੀ, ਇਸ ਦਾ ਕੀ ਮਤਲਬ ਹੋਇਆ?
ਮਤਲਬ ਇਹ ਸਿਰਫ ਆਪਣੀ ਕੋਸ਼ਿਸ਼ ਨਾਲ ਸਮਝਣ ਵਾਲੀ ਗੱਲ ਨਹੀਂ, ਗੁਰੂ ਨੇ ਇਹ ਮੰਤਰ, ਇਹ ਸੋਝੀ ਮਨ ਵਿੱਚ ਪੱਕੀ ਕਰਵਾਈ ਹੈ, ਦ੍ਰਿੜ ਕਰਵਾਈ ਹੈ।
ਅੱਛਾ, ਮਤਲਬ ਗੁਰੂ ਦੀ ਮਿਹਰ ਨਾਲ ਇਹ ਯਕੀਨ ਬਣਦਾ।
ਬਿਲਕੁਲ, ਇਹ ਇੱਕ ਪ੍ਰੋਸੈਸ ਹੈ ਜਿਸ ਨਾਲ ਉਹ ਵਿਸ਼ਵਾਸ ਨਾ ਇੱਕ ਅਟੁੱਟ ਯਕੀਨ ਬਣ ਜਾਂਦਾ ਹੈ। ਸੋ ਸਾਰੀ ਗੱਲ ਦਾ ਨਿਚੋੜ ਕੀ ਨਿਕਲਿਆ?
ਹਾਂਜੀ।
ਇਹੀ ਕਿ ਇੱਕ ਰੱਬ ਹੈ, ਉਹ ਸਭ ਦਾ ਰਾਖਾ ਹੈ ਸਭ ਦੇ ਦਿਲ ਦੀ ਜਾਣਦਾ ਹੈ, ਹਰ ਥਾਂ ਹੈ। ਜਦੋਂ ਇਹ ਯਕੀਨ ਗੁਰੂ ਦੀ ਕਿਰਪਾ ਨਾਲ ਪੱਕਾ ਹੋ ਜਾਂਦਾ ਹੈ, ਤਾਂ ਡਰ, ਚਿੰਤਾ, ਫਿਕਰ ਸਭ ਖਤਮ।
ਤੇ ਜ਼ਿੰਦਗੀ ਵਿੱਚ ਸੁੱਖ ਆ ਜਾਂਦਾ ਹੈ।
ਬਿਲਕੁਲ, ਸਹਿਜ ਸੁੱਖ।
ਤਾਂ ਇਸ ਸਭ ਤੋਂ ਫਿਰ ਸਾਨੂੰ ਕੀ ਸਮਝਣਾ ਚਾਹੀਦਾ ਹੈ?
ਮੁੱਖ ਗੱਲ ਤਾਂ ਇਹੀ ਲੱਗਦੀ ਹੈ ਕਿ ਵਿਸ਼ਵਾਸ, ਖਾਸ ਕਰਕੇ ਇੱਕ ਅਜਿਹੇ ਰਖਵਾਲੇ ਤੇ ਜੋ ਹਰ ਥਾਂ ਹੈ, ਸਾਡੇ ਮਾਨਸਿਕ ਡਰਾਂ ਨੂੰ ਸ਼ਾਂਤ ਕਰਨ ਦੀ ਬਹੁਤ ਤਾਕਤ ਰੱਖਦਾ ਹੈ।
ਬਿਲਕੁਲ, ਇਹ ਸਿਰਫ ਕੋਈ ਧਾਰਮਿਕ ਗੱਲ ਨਹੀਂ ਰਹਿ ਜਾਂਦੀ ਫਿਰ।
ਹਾਂ, ਇਹ ਤਾਂ ਮਾਨਸਿਕ ਸਿਹਤ ਲਈ ਇੱਕ ਤਰ੍ਹਾਂ ਦਾ ਅਮਲੀ ਨੁਸਖਾ ਲੱਗਦਾ ਹੈ।
ਸਹੀ ਗੱਲ। ਤੇ ਇਸ ਨਾਲ ਇੱਕ ਸਵਾਲ ਮਨ ਵਿੱਚ ਆਂਦਾ ਹੈ ਸੋਚਣ ਲਈ ਕਿ ਵਿਸ਼ਵਾਸ ਨਾਲ ਮਾਨਸਿਕ ਸ਼ਾਂਤੀ ਪਾਉਣ ਦਾ ਇਹ ਜੋ ਤਰੀਕਾ ਹੈ, ਇਹ ਦੁਨੀਆ ਦੀਆਂ ਹੋਰ ਪਰੰਪਰਾਵਾਂ ਜਾਂ ਅੱਜ ਦੀ ਸਾਈਕੋਲੋਜੀ, ਉਹਨਾਂ ਦੇ ਤਰੀਕਿਆਂ ਨਾਲ ਕਿਵੇਂ ਮਿਲਦਾ ਹੈ ਜਾਂ ਕਿੱਥੇ ਵੱਖਰਾ ਹੈ?
ਹਾਂਜੀ, ਦੱਸੋ। ਦਿਲਚਸਪ ਸਵਾਲ ਹੈ।
ਖਾਸ ਕਰਕੇ ਜਿਹੜੀ ਗੱਲ ਆਈ ਨਾ ਕਿ ਗੁਰੂ ਦੁਆਰਾ ਦ੍ਰਿੜਾਏ ਜਾਣ ਦੀ, ਇਸ ਦਾ ਕੀ ਖਾਸ ਮਹੱਤਵ ਹੈ ਇਸ ਸਾਰੇ ਪ੍ਰੋਸੈਸ ਵਿੱਚ? ਇਹ ਇੱਕ ਅਜਿਹਾ ਨੁਕਤਾ ਹੈ ਜਿਸ ਤੇ ਹੋਰ ਵਿਚਾਰ ਕੀਤਾ ਜਾ ਸਕਦਾ ਹੈ।
ਬਿਲਕੁਲ, ਇਹ ਵਿਚਾਰਨ ਵਾਲਾ ਨੁਕਤਾ ਹੈ। ਅੱਜ ਦੀ ਇਹ ਵਿਚਾਰ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਗੁਰੂ ਦੇ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।